ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਸਰੋਮਣੀ ਹੈ ਸਾਰਿਆਂ ਤੋਂ ਸਿਰੋਮਣੀ, ਸੋ ਸ੍ਰੀ ਸੋਭਾ ਦੇ ਦੇਣ ਵਾਲਾ ਹੈ ਸਾਰਿਆਂ ਨੂੰ। ਸ੍ਰੀ ਨਾਮ ਹੈ ਲక్ష్ਮੀ ਦਾ, ਲక్ష్ਮੀ ਨੂੰ ਆਪਣੇ ਆਸਰੇ ਰੱਖਣ ਵਾਲਾ ਹੈ। ਵਾਹੇ ਵਾਹ ਨਾਮ ਹੈ ਅਚਰਜ ਦਾ। ਚੰਗੀ ਤੋਂ ਚੰਗੀ ਚੀਜ਼ ਨੂੰ ਵਾਹ ਚੀਜ਼ ਕਹੀਦਾ, ਵਾਹ ਤੋਂ ਪਰੇ ਚੰਗੀ ਚੀਜ਼ ਵਾਸਤੇ ਵਰਤੋਂ ਵਿੱਚ ਲਿਆਉਣ ਵਾਸਤੇ ਕੋਈ ਉਹ ਅੱਖਰ ਨਹੀਂ ਹੈ। ਤੇ ਗੁਰੂ ਅਗਿਆਨ ਦੇ ਹਨੇਰੇ ਨੂੰ ਦੂਰ ਕਰਕੇ ਰੂਪ ਪ੍ਰਕਾਸ਼ ਕਰਨ ਵਾਲਾ, ਉਹਨੂੰ ਗੁਰੂ ਕਹੀਦਾ ਹੈ। ਐਸਾ ਜਿਹੜਾ ਅਗਿਆਨ ਮੇਟ ਕੇ ਪ੍ਰਕਾਸ਼ ਕਰਨ ਵਾਲਾ ਵਾ ਅਚਰਜ ਸਰੂਪ, ਉਹਦਾ ਨਾਮ ਹੈ ਵਾਹਿਗੁਰੂ। ਸੋ ਵਾਸੁਦੇਵ ਦਾ ਜਾਪ ਸੀ ਸਤਯੁਗ ਵਿੱਚ, ਹਰ ਹਰ ਦਾ ਜਾਪ ਸੀ ਤ੍ਰੇਤੇ ਦੇ ਵਿੱਚ, ਗੋਬਿੰਦ ਦਾ ਜਾਪ ਸੀ ਦਵਾਪਰ ਵਿੱਚ ਤੇ ਰਾਮ ਰਾਮ ਦਾ ਜਾਪ ਸੀ ਕਲਯੁਗ ਦੇ ਵਿੱਚ। ਇਹਨਾਂ ਚੌਹਾਂ ਮੰਤਰਾਂ ਨੂੰ ਇੱਕੇ ਥਾਂ ਇਕੱਠਿਆਂ ਕਰਨ ਵਾਸਤੇ ਜਿਹੜਾ ਮੁੱਢਲਾ ਅੱਖਰ ਸੀ, ਜਿਹਨੂੰ ਬੀਜ ਰੂਪ ਕਹੀਦਾ, ਉਹ ਅੱਖਰ ਲੈ ਕਰਕੇ ਵਾਹਿਗੁਰੂ ਉਚਾਰਨ ਕੀਤਾ। ਇੱਕੇ ਵੇਰਾ ਉਚਾਰਨ ਨਾਲ ਚੌਹ ਯੁੱਗਾਂ ਦੇ ਮੰਤਰਾਂ ਦਾ ਜਾਪ, ਐਸੀ ਮਹਾਨਤਾ ਵਾਹਿਗੁਰੂ। ਗੁਰ ਮੰਤਰ ਹੈ ਜਪ ਹਉਮੈ ਖੋਈ, ਹਉਮੈ ਦੀਰਘ ਰੋਗ ਹੈ ਦਾਰੂ ਕੇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਸਮਾਹੇ। ਵਾਹਿਗੁਰੂ ਗੁਰ ਸ਼ਬਦ ਮੰਤਰ ਹੈ, ਐਸਾ ਪਵਿੱਤਰ ਜਿਹੜਾ ਸ਼ਬਦ ਹੈ ਇਹ ਵਾਹਿਗੁਰੂ ਕਹਿੰਦੇ ਜੀ ਕੀ ਫਤਿਹ। ਉਸ ਪਰਮੇਸ਼ਰ ਜੀ ਜੀ ਤੇ ਕੀ ਜੀ, ਉਹਦੀ ਫਤਿਹ ਹੈ ਵਾਹਿਗੁਰੂ ਦੀ। ਜਿਹੜਾ ਸ੍ਰੀ ਸੋਭਾ ਦੇ ਦੇਣ ਵਾਲੇ ਗੁਰੂ ਪਰਮੇਸ਼ਰ ਨੂੰ ਜੀਵ ਜਪੇਗਾ, ਉਹਦੀ ਵੀ ਹਮੇਸ਼ਾ ਫਤਿਹ ਹੋਵੇਗੀ।